ਅੱਜ ਦੀ ਗੱਲ ਦੋਸਤੋ ਮੁੱਖ ਮੰਤਰੀ ਧਮਕਵੇਸ ਧਰਮਪ੍ਰੀਤ ਸਿੰਘ ਜਿਨ੍ਹਾਂ ਨੂੰ ਕਿ ਤੁਸੀਂ ਉਹਨਾਂ ਦੀਆਂ ਵਾਕ-ਵਾਕ ਕਮੇਡੀ ਵੀਡੀਓਜ਼ ਕਰਕੇ ਜਾਣਦੇ ਰਹੇ ਅਤੇ ਬਹੁਤ ਸਾਰੀ ਦੁਨੀਆਂ ਨੇ ਉਹਨਾਂ ਨੂੰ ਪਿਆਰ ਵੀ ਦਿੱਤਾ ਜਿਸ ਤੋਂ ਬਾਅਦ ਇੱਕ 뮤직 ਕੰਪਨੀ ਵਾਲੇ ਉਸ ਨੂੰ ਬੌਂਡ ਕਰਕੇ ਆਪਣੇ ਨਾਲ ਲੈ ਗਏ ਇਹ ਸੁਪਨੇ ਦਿਖਾ ਕੇ ਕਿ ਉਸ ਦਾ ਵਧੀਆ ਘਰ ਬਣਾਇਆ ਜਾਵੇਗਾ ਵਧੀਆ ਉਹਦੀ ਜ਼ਿੰਦਗੀ ਹੋਵੇਗੀ ਵਧੀਆ ਲਾਈਫ ਸਟਾਈਲ ਹੋਵੇਗਾ ਪਰ 2 ਸਾਲ ਬਾਅਦ ਹੀ ਉਸ ਦਾ ਅਧਾ ਅਧੂਰਾ ਘਰ ਬਣਾ ਕੇ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਉਸ ਦੇ ਦਿਮਾਗ ਦੇ ਵਿੱਚ ਫਰਕ ਹੈ ਉਸ ਨੂੰ ਮਿਰਗੀ ਦੇ ਦੌਰੇ ਆਉਂਦੇ ਨੇ ਹੋਰ ਵੀ ਬਹੁਤ ਕੁਝ ਅਤੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਜਦੋਂ ਪਿੰਡ ਦੇ ਵਿੱਚ ਮੁੱਖ ਮੰਤਰੀ ਦੀ ਲੜਾਈ ਹੋਈ ਪਰ ਹੁਣ ਮੁੱਖ ਮੰਤਰੀ ਦੀ ਹਾਲਤ ਇਸ ਕਦਰ ਤੱਕ ਵਿਗੜ ਚੁੱਕੀ ਸੀ ਕਿ ਉਸ ਨੂੰ ਹਸਪਤਾਲ ਲਿਜਾਣ ਦੇ ਲਈ ਵੀ ਉਸ ਦੇ ਘਰਦਿਆਂ ਕੋਲ ਪੈਸੇ ਨਹੀਂ ਸਨ ਉਹਦੇ ਰਿਸ਼ਤੇਦਾਰਾਂ ਕੋਲ ਪੈਸੇ ਨਹੀਂ ਸਨ ਨਾ ਹੀ ਕੋਈ ਸਾਧਨ ਸੀ ਪਰ ਵੀਰ ਗੁਰਪ੍ਰੀਤ ਸਿੰਘ ਵੱਲੋਂ ਮਨੁੱਖਤਾ ਦੀ ਸੇਵਾ ਸੰਸਥਾ ਦੇ ਵਿੱਚ ਆਪਣੇ ਖਰਚੇ ਤੇ ਮੁੱਖ ਮੰਤਰੀ ਨੂੰ ਕਰਾਇਆ ਤੱਕ ਦੇ ਕੇ ਗੱਡੀ ਦਾ ਬੁਲਾਇਆ ਗਿਆ ਜਿੱਥੇ ਕਿ ਉਸ ਦਾ ਇਲਾਜ ਹੋਇਆ ਤੇ ਹੁਣ ਜਦੋਂ ਥੋੜਾ ਜਿਹਾ ਮੁੱਖ ਮੰਤਰੀ ਧਮਕਵੇਸ ਧਰਮਪ੍ਰੀਤ ਸਿੰਘ ਠੀਕ ਹੋਇਆ ਤਾਂ ਵੀਰ ਗੁਰਪ੍ਰੀਤ ਸਿੰਘ ਜੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਇਸ ਮੌਕੇ ਮੁੱਖ ਮੰਤਰੀ ਨੇ ਬਹੁਤ ਸਾਰੇ ਅਜਿਹੇ ਰਾਜ ਦੱਸੇ ਅਜਿਹੇ ਖੁਲਾਸੇ ਕੀਤੇ ਜੋ ਕਿ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਣਗੇ ਤੇ ਆਹ ਪੂਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੀ ਤੁਹਾਨੂੰ ਵੀ ਲੱਗਦਾ ਹੈ ਕਿ ਮੁੱਖ ਮੰਤਰੀ ਦੇ ਨਾਲ ਮਿਊਜ਼ਿਕ ਕੰਪਨੀ ਨੇ ਧੋਖਾ ਕੀਤਾ yes ਜਾਂ no ਦੇ ਵਿੱਚ ਜਰੂਰ ਕਮੈਂਟ ਕਰਨਾ ਤੇ ਆਓ ਦੇਖੋ ਇਹ ਪੂਰੀ ਵੀਡੀਓ ਜਦੋਂ ਪਿੰਡ ਆ ਕੇ ਹੁਣ ਕੀ ਗੱਲ ਉਹ ਵੀ ਲੜਾਈ ਹੋ ਗਈ ਤੇਰੀ ਗਵਾਂਡੀਆਂ ਨੱਕੀ ਹੋ ਗਿਆ ਉਹ ਗਿਆ ਆਪਣਾ ਸੁਭਾਅ ਕਾਬਾ ਮਹਾਰਾਜਾ ਲੋ ਬਣਾਇਆ ਗਿਆ ਵਾ ਇੱਕ ਦੋਰੀ ਬੰਦਾ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤੀ ਆ ਉਹ ਬਰਾ ਜਲੇ ਸੀ ਤਾਂ ਨਹੀਂ ਸੋਨੀ ਕਰਦੇ ਆ ਇੱਕ ਦੋਰੀ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤੀ ਆ ਜਾਂ ਆਪਣੀ ਮੌਤ ਜੰਗਲੇ ਦੀ ਸਮਾਜ ਦੇ ਵਿੱਚ ਜਿਹਨੂੰ ਦੁਨੀਆ ਜਾਣਦੀ ਸੀ ਜਿਹਦਾ ਨਾਮ ਸੀ ਪੂਰਾ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਵੀਰ ਦੇ ਲੱਤਾਂਵਾਹ ਨੂੰ ਸੱਸਾਂ ਨਾਲ ਬੰਨ ਕੇ ਰੱਖਣਾ ਪਿਆ ਰਿਹਾ ਜੇ ਲੋਟਾਰ ਪ੍ਰੀਤ ਨੂੰ ਪਤਾ ਲੱਗਦਾ ਕਿ ਮੇਰੇ ਬੱਲੇ ਦਾ ਕੁਝ ਵੀ ਨਹੀਂ ਪਿਆ ਡਿਪਰੈਸ਼ਨ ਚਲੇ ਜਾਂਦਾ ਤੇ ਅੱਜ ਧਰਮਪ੍ਰੀਤ ਦੇ ਕੋਲੇ ਕੁਝ ਵੀ ਨਹੀਂ ਰਿਹਾ ਉਹਨਾਂ ਚਸਤ ਚਲਾਕ ਲੋਕਾਂ ਨੇ ਧਰਮਪ੍ਰੀਤ ਦਾ ਸਾਰਾ ਕੁਝ ਕੈਸ਼ ਨੈਸ ਕਰ ਦਿੱਤਾ ਪਿੰਡ ਦੇ ਵਿੱਚ ਵੀ ਸਕੂਲ ਹੈ ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਹੈ ਇੰਨਾ ਨਰਾਸ਼ ਹੋ ਗਿਆ ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁਖਮੰਦ ਪਿੰਡ ਵਾਲਾ ਘਰ ਤਾਂ ਵੇਚ ਦੇਣਾ ਵਾ ਤਜਾ ਆਪਰਸਰ ਲੱਗਣਾ ਕੰਮ ਤੇ ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਕਮਰਸਰ ਹੋਰ ਸੁਣਾ ਮੁੱਖ ਮੰਤਰੀ ਵਧੀਆ ਵਧੀਆ ਕੋਈ ਗੱਲਾਂ ਯਾਦ ਆਉਂਦੀਆਂ ਪੁਰਾਣੀਆਂ ਕੀ ਕਰਨਾ ਜਾ ਕੇ ਹੁਣ ਹਾਂਜੀ ਇੱਥੋਂ ਜਾ ਕੇ ਕੀ ਕਰੇਗਾ ਮੈਂ ਬੈਠ ਅਰੇ ਜਾ ਕੇ ਫਿਰ ਕਰ ਲੈ ਬਗਲ ਸੇ ਬਹਿ ਜਾ ਇੱਥੇ ਮੈਂ ਡੈਡੀ ਦਾ ਕੰਮ-ਕੋਮ ਕਰਾਵਾਂਗੇ ਕੀ ਕੰਮ ਕਰਾਏਗਾ ਆਹੋ ਡੈੜੀ ਧੱਪਾ ਕਰਦੇ ਜਿਹੜਾ ਜਾਵਾਂਗੇ ਕਰਾਵਾਂਗੇ ਪਹਿਲਾਂ ਵੀ ਡੈੜੀ ਕਰਦਾ ਸੀ ਹਾਂਜੀ ਠੀਕ ਆ ਮੁਖਵੰਤ ਵੀਡੀਓ-ਵਿਡੀਓ ਨਹੀਂ ਬਣਾ ਕੇ ਪਾਇ ਕਰਾਂਗੇ ਜਿਹੜੀ ਕੋਈ ਪਾਇਆ ਕਰਾਂਗੇ ਠੀਕ ਆ ਠੀਕ ਹਾਂਜੀ ਚਲੋ ਵਧੀਆ ਗੱਲ ਹੋਰ ਸੁਣਾ ਵਧੀਆ ਗਾਣਾ ਗੁਣਾ ਵੀ ਗਾ ਲੈਣਾ ਤੂੰ ਹਾਂਜੀ ਹਾਂਜੀ ਗਾ ਲਈਦੇ ਠੀਕ ਦੇਖ ਹੁਣ ਤੈਨੂੰ ਜਾ ਕੇ ਘਰੇ ਮਿਹਨਤ ਕਰਨੀ ਪੈਣੀ ਆ دیکھ ਜੋ ਤੇਰੇ ਬਾਪੂ ਨੇ ਕੰਮ ਕੀਤਾ ਸਾਰੀ ਉਮਰ ਹੈ ਨਾ ਵਿਚਾਰੇ ਨੇ ਦਿਹਾੜੀ ਕਰਕੇ ਹਾਂਜੀ ਤੈਨੂੰ ਪਾਲਿਆ ਪੜਾਇਆ ਤੇਰੀ ਭੈਣ ਨੂੰ ਪੜਾਇਆ ਹੈ ਨਾ ਪੜਾਇਆ ਨਾਲੇ ਉਹਦਾ ਵਿਆਹ ਆ ਵਾ ਹੈ ਨਾ ਹੁਣ ਗਾਂ ਤੇਰਾ ਵੀ ਵਿਆਹ ਹੋਣਾ ਵਾ ਆ ਤੈਨੂੰ ਨਾਲ ਲੱਗਣਾ ਪੈਣਾ ਡੈਡੀ ਦੇ ਆਪ ਦੇ ਦੇ ਆ ਮੈਨੂੰ ਕੰਮ ਕਰਨੇ ਪੈਣੇ ਆ ਕੰਮ ਕਰਨਾ ਕੋਈ ਕੰਮ ਸਿੱਖਿਆ ਤੂੰ ਨਹੀਂ ਮੈਂ ਨਹੀਂ ਸਿੱਖਿਆ ਕੋਈ ਕੰਮ ਨਹੀਂ ਸਿੱਖਿਆ ਮੈਂ ਗ੍ਰਾਂਤੀ ਸਾਹਿਬ ਦੀ ਡਿਊਟੀ ਕਰ ਲੈਣਾ ਗ੍ਰਾਂਤੀ ਸਾਹਿਬ ਦੀ ਡਿਊਟੀ ਕਰ ਲੈਣਾ ਕੋਈ ਗੱਲ ਨਹੀਂ ਉਹ ਵੀ ਕਰ ਲਾਂਗੇ ਆਪਾਂ ਵਾਹਿਗੁਰੂ ਕਿਰਪਾ ਕਰਨ ਤੇ ਤੁਸੇਵਾ ਲੈਣ ਸੱਚੇ ਪਾਤਸ਼ਾਹ ਗੁਰੂ ਦੇ ਘਰ ਦਾ ਵਜ਼ੀਰ ਬਣਨਾ ਗੁਰੂ ਦੇ ਘਰ ਦੀ ਸੇਵਾ ਬਹੁਤ ਵੱਡੀ ਗੱਲ ਆ ਇਹ ਹਾਂਜੀ ਪਰ ਉਹਦੇ ਲਈ ਪਹਿਲਾਂ ਤੈਨੂੰ ਠੀਕ ਹੋਣਾ ਪੈਣਾ ਹਾਂਜੀ ਨਹੀਂ ਨਹੀਂ ਮੈਂ ਤਾਂ ਠੀਕ ਐ ਮੈਨੂੰ ਨਹੀਂ ਕੁਝ ਹੋਇਆ ਹਾਂ ਤਰੀ ਡੇਟ ਆਫ ਬਰਥ ਕੀ ਆ? ਹਾਂ ਇਹ ਆਪਣਾ 24 11 2000 24 2024 ਹਾਂਜੀ 24 ਨਵੰਬਰ ਹਾਂ ਹਾਂਜੀ 2000 24 ਨਹੀਂ 4 ਆ 2004 ਆ ਹਾਂ 2004 ਆ ਬੰਤੂ 24 ਤਾਂ ਹੁਣ ਸਾਲ ਦਾ ਵੀ ਨਹੀਂ ਹੋਇਆ ਫਿਰ ਤੂੰ ਹਾਂ ਜੰਮੀ ਦਾ ਕੀ ਨਾਮ ਆ? ਅਰਜਵੰਤ ਕੌਰ ਆ ਅਰਜਵੰਤ ਕੌਰ ਦਾ ਵਿਆਹ ਕਿਹੜੇ ਸਾਲ ਵਿੱਚ ਹੋਇਆ ਸੀ? ਹਾਂਜੀ ਇਹ ਤਾਂ ਨਹੀਂ ਪਤਾ ਨਹੀਂ ਪਤਾ ਠੀਕ ਪੜਿਆ ਕਿਹੜੇ ਸਕੂਲਾਂ ਤੋਂ ਸਕੂਲ ਇੱਥੇ ਪਿੰਡ ਦੇ ਲਾਗੇ ਹੈ ਸਕੂਲ ਜਾਂਗੀਰ ਜਾਂਗੀਰ ਹਾਂਜੀ ਪਿੰਡ ਦੇ ਵਿੱਚ ਵੀ ਸਕੂਲ ਹੈ ਪਰ ਅੱਧਾ ਸਕੂਲ ਅੱਧਾ ਪਾਗਲਖਾਨਾ ਹੈ ਅੱਛਾ ਹਾਂਜੀ ਪੂਰਾ ਸਕੂਲ ਉਹਨੂੰ ਕਹਿੰਦੇ ਆ ਜਿੱਥੇ ਬੱਚਿਆਂ ਨੇ ਪੜਨਾ ਹੋਵੇ ਨਾਲ ਆ ਪੜਨਾਵੇ ਪਰ ਉਹਦੇ ਅੱਧੇ ਬੱਚੇ ਹੋ ਜਿਹਨਾਂ ਆਪ ਨਹੀਂ ਪੜਨਾ ਨਾ ਦੂਜਿਆਂ ਨੂੰ ਪੜਨ ਦੇਣਾ ਚੁੰਡੀ ਧਫਾ ਕਰਦੇ ਮੁਕੀਆਂ ਲੜਾਈਆਂ ਇਦਾਂ ਵਾਲ-ਬੋਲ ਖੇਚਣੇ ਬੈਗ-ਬੋਗ ਛੋਟ-ਛੋਟ ਦੇਣੇ ਮੈਂ ਫਿਰ ਇਦਾਂ ਇੱਕ ਦੋ ਪੈਰ ਡਾਕੇ ਘਰੋਂ ਭੱਜ ਜੰਨਾ। ਉਹ। ਕਿ ਉਦੋਂ ਪਹਿਲਾਂ ਵਧੀਆ ਪੜਦਾ ਸੀ ਛੋਟੀਆਂ ਕਲਾਸਾਂ 'ਚ? ਹਾਂ ਛੋਟੀਆਂ ਕਲਾਸਾਂ 'ਚ ਵਧੀਆ ਪੜਦੇ ਹਾਂ। ਉੱਥੇ ਤਾਂ ਨਹੀਂ ਛੇੜਦੇ ਸੀ ਜਿਆਦਾ। ਅੰਨੇ ਸ਼ੂਟਿੰਗਾਂ 'ਚ ਨਹੀਂ। ਵੱਡੀਆਂ 'ਚ ਜਾ ਕੇ ਛੇੜਨ ਲੱਗ ਪਏ। ਹਾਂ ਵੱਡੀਆਂ 'ਚ। ਜਦੋਂ ਪਿੰਡ ਆ ਕੇ ਹੁਣ ਕੀ ਗੱਲ ਉਹ ਕੀ ਲੜਾਈ ਹੋ ਗਈ ਤੇਰੀ ਗਵੰਡੀਆਂ ਨਾਲ ਕੀ ਹੋ ਗਿਆ ਸੀ? ਨਹੀਂ ਨਹੀਂ ਮੈਂ ਤੁਰਹਿ ਜਾਂਦਾ ਹਾਂ ਨਾ ਕਿਉਂਕਿ ਆਪਣਾ ਸੁਭਾਅ ਕਾਬਾ ਮਹਾਰਾਜਾ ਲੋ ਬਣਾਇਆ ਗਿਆ ਵਾ। ਇੱਕ ਦੋਰੀ ਬੰਦਾ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤੀ ਆ। ਮੈਂ ਮੇਰਨਾ ਤਾਨੀ ਅਮੜੀਆਂ ਕਰਦੇ ਪਿੰਡ ਵੀ ਮੈਨੂੰ ਸ਼ਦਾਈ ਸਮਝਦੇ ਮੈਨੂੰ ਬੱਚਾ ਸਮਝਦੇ ਆ ਮੈਂ ਵਿਆਹਣ ਵਾਲਾ ਆ ਮੈਂ 22 ਸਾਲਾਂ ਦਾ ਵਾਂ ਤੇ ਮੇਰੇ ਨਾਲ ਸਿਤਾਨੀਆਂ ਬੜੀਆਂ ਕਰਦੇ ਪਿੰਡ ਤੇ ਮੈਂ ਤੁਰਿਆ ਜਾਂਦਿਆਂ ਤੇ ਮੇਰੇ ਕੁੱਤਾ ਪੈ ਗਿਆ ਗਵਾਂਡੀਆਂ ਦਾ ਉਹ ਗਵਾਂਡੀਆਂ ਦਾ ਕੁੱਤਾ ਰੱਖਿਆ ਪੈਂਦਾ ਬੜਾ ਫੇਰੇ ਫੂਰੇ ਆਲੇ ਆਉਂਦੇ ਉਹਨਾਂ ਦੀ ਗਮੀ ਹੈ ਕਾਹੀਆਂ ਲੰਦਾ ਵਾ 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 ਕਰਕੇ ਪੈਂਦਾ ਵਾ ਉਹ ਮੈਂ ਫਿਰ ਦੁੱਧ ਲੈ ਜਾਂਦਿਆਂ ਡੱਬਾ ਮੇਰੇ ਹੱਥ 'ਚ ਹੀ ਕਿਰਪਾਨ ਮੈਂ ਰੱਖੀ ਏਦਾਂ ਚੜ੍ਹਮਖਾਨੇ ਵਾਸਤੇ ਪਿੰਡ 'ਚ ਲੜਾਈਆਂ ਲੜੋਈਆਂ ਕਰਦੇ ਆ ਨਾ ਤੇ ਉਹ ਫਿਰ ਜਿਹੜਾ ਸ਼ਿਤਾਨੀਸ਼ ਦੋਨੀ ਕਰਦੇ ਆ ਇੱਕ ਦੋ ਵਾਰ ਹੀ ਬਖਸ਼ੀ ਦਾ ਉਸ ਤੋਂ ਬਾਅਦ ਸਮਾਪਤ ਹੀ ਆ ਜਾਂ ਆਪਣੀ ਮੌਤ ਜੰਗਲੇ ਦੀ ਤੇ ਉਹ ਫਿਰ ਮੈਂ ਦੁੱਧ ਲੈਣ ਜਾਣ ਡਿਆ ਤੇ ਕੁੱਤਾ ਪੈ ਗਿਆ ਤੋਂ ਫਿਰ ਮੈਂ ਦੋ ਤਣਾ ਡੱਬਾ ਸੁੱਟ ਕੇ ਤੇ ਕਿਰਪਾਨ ਮਾਰਦਿਆਂ ਕੁੱਤੇ ਦੇ ਕਿਰਪਾਨੋਨਾਂ ਨੂੰ ਖੋਗੇ ਅੰਦਰ ਰੱਖ ਲਈ ਘਰ ਦੇ ਵਿੱਚ ਤੇ ਫਿਰ ਕੁੱਤਾ ਨਾ ਮਾਰਦੇ ਕਿਰਪਾਨੋਨਾਂ ਨੂੰ ਖੋਗੇ ਅੰਦਰ ਰੱਖ ਲਈ ਮੁੜ ਕੇ ਭੱਜ ਕੇ ਮੈਂ ਘਰੋਂ ਦਾਤਰ ਥੋੜਾ ਤਿਆਰੀ ਲਿਆਂਦੇ ਪਰ ਕਿਉਂ ਲਿਆ ਕੇ ਉਹਨਾਂ ਦੇ ਬੂਹੇ ਤੇ ਮਾਰਦਾ ਰਿਹਾ ਚਾਰ ਘੰਟੇ ਉਹਨਾਂ ਬੂਹਾ ਢੋਲਿਆ ਫਿਰ ਅੰਦਰੋਂ ਅੰਦਰ ਪਰਚਾ ਕਰਾਤਾ ਉਹਨਾਂ ਨੇ ਮੁੜ ਕੇ ਮੈਂ ਬੂਏ ਗਾੜੀ ਰਵਲਾਪਨਾ ਰਿਆ ਅਮਰੀਕਰਪਾਣ ਦੋ ਬੂਆ ਖੋਲੋ ਬੂਆ ਖੋਲੋ ਰੋੜੇ ਰਾੜੇ ਮਾਰਦਾਰੇ ਉਹਨਾਂ ਨੇ ਅੰਦਰੋਂ ਅੰਦਰ ਪਰਚਾ ਕਰਾਇਆ ਤਾਂ ਪੁਲਿਸ ਬੰਗਾਲੀ ਮੁੜ ਕੇ ਟੇ ਕੋਟ ਕੱਟ ਕੇ ਪੁਲਿਸ ਨੇ ਪੁੱਛਿਆ ਨਹੀਂ ਆਉਂਦਿਆ ਕਿ ਇਹ ਗੱਲ ਹੋਈ ਆ ਕੋਈ ਗੱਲਬਾਤ ਨਹੀਂ ਕੀਤੀ ਪੁਲਿਸ ਨੇ ਆਉਂਦਾ ਡਾਗ ਡੂਗ ਫੇਰ ਕੇ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਉਹ ਲੈ ਗਏ ਥਾਣੇ ਹਾਂਜੀ ਹਾਂਜੀ ਉਹ ਫੇਕਣ ਦੇ ਨਾਲ ਛੁੱਟਿਆ ਦੋ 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 ਰਾਤ ਦੋ ਦਿਨ ਰਹਿ ਗਏ ਥਾਣੇ ਰਹਿ ਦੋ ਦਿਨ ਹਾਂਜੀ ਉਹਨਾਂ ਕੇ ਨਿਬੜ ਗਿਆ ਹੀ ਤੁਹਾਡਾ ਜੀ ਰਾਇ ਨਮਾ ਹੋ ਗਏ ਹਾਂਜੀ ਹਾਂਜੀ ਚਲੋ ਮਾੜਾ ਕਿਰਪਾ ਕਰੇ ਕੋਈ ਗੱਲ ਨਹੀਂ ਦੇਖ ਹੁਣ ਤਾਂ ਹੀ ਕਹਣਾ ਧਰਮਪ੍ਰੀਤ ਹੁਣ ਤੂੰ ਘਰੇ ਜਾਣਾ ਹੁਣ ਠੀਕ ਹੋ ਗਏ ਮੈਂ ਚਾਹੁੰਦਾ ਵੀ ਫੇਰ ਤੂੰ ਜਾਏਂਗਾ ਉੱਥੇ ਪਿੰਡ ਦੇ ਲੋਕ ਤੈਨੂੰ ਫੇਰ ਛੇੜਨਗੇ ਕੋਈ ਮਜ਼ਾਕ ਕਰੂ ਫੇਰ ਤੈਨੂੰ ਗੁੱਸਾ ਆਊਗਾ ਇਸਰਕੇ ਥੋੜਾ ਟਾਈਮ ਤੂੰ ਸ਼ਾਂਤੀ ਨਾਲ ਰਹਿ ਇੱਥੇ ਨਹੀਂ ਨਹੀਂ ਮੈਂ ਜਾਣਾ ਬਾਬੇ ਮੈਨੂੰ ਪਤਾ ਤੂੰ ਜਾਣਾ ਘਰੇ ਤਾਂ ਜਾਣਾ ਹੀ ਹੈ ਮੇਰੇ ਭਰਾ ਨੇ ਇੱਥੇ ਥੋੜੀ ਰਹਿਣਾ ਸਾਰੀ ਉਮਰ ਪਰ ਥੋੜਾ ਜਿਹਾ ਟਾਈਮ ਇੱਥੇ ਰਹਿ ਤਾਂ ਜੋ ਪਿੰਡ ਵਾਲਿਆਂ ਨੂੰ ਵੀ ਅਕਲ ਆਵੇ ਉਹਨਾਂ ਨੂੰ ਫੇ ਸਾਰੇ ਜਾਣੇ ਤੈਨੂੰ ਆਉਣਗੇ ਲੈਣ ਮੈਂ ਪਿੰਡ ਦੇਆਂ ਨੂੰ ਬੁਲਾਉਂਗਾ ਤੇਰੇ ਤੇ ਅਸੀਂ ਪਿੰਡ ਵਾਲਾ ਘਰ ਥਾਂ ਵੇਚ ਦੇਣਾ ਵਾ ਅਸੀਂ ਹੁਣ ਦਾ ਮੇਰਾ ਜੀਜਾ ਵੀ ਕਹਿੰਦਾ ਵਾ ਅਸੀਂ ਤਰਨ ਤਾਰਨ ਕੰਮ ਤੇ ਉਧਰ ਜਾ ਅੰਮ੍ਰਿਤਸਰ ਲੱਗਣਾ ਕੰਮ ਤੇ ਕੰਮ ਤੇ ਲੱਗ ਕੇ ਉੱਥੇ ਕਿਰਾਏ ਤੇ ਥਾਂ ਲੈਣਾ ਅੰਮ੍ਰਿਤਸਰ ਹਾਂਜੀ ਵਾਇਗੁਰ ਜੀ ਅੰਮ੍ਰਿਤਸਰ ਅੰਮ੍ਰਿਤਸਰ ਚੱਲਣਾ ਦੇਖੋ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਜੀ ਇੰਨਾ ਨਿਰਾਸ਼ ਹੋ ਗਿਆ ਆਪਣੇ ਪਿੰਡ ਤੋਂ ਘਰ ਵੇਚਣ ਦੀਆਂ ਗੱਲਾਂ ਕਰ ਰਿਹਾ ਧਰਮਪ੍ਰੀਤ ਸਿੰਘ ਮੁੱਖ ਮੰਤਰੀ ਇਨਾ ਇਹ ਪਰਿਵਾਰ ਉਸ ਨਗਰ ਦੇ ਵਿੱਚ ਜਿੱਥੇ ਜਨਮ ਹੋਇਆ ਮੁੱਖ ਮੰਤਰੀ ਦਾ ਨਾਮ ਬਣਿਆ ਵੀ ਲੋਕ ਇਹਨੂੰ ਮੁੱਖ ਮੰਤਰੀ ਕਹਿਣ ਲੱਗੇ ਹਨ ਇੱਕ ਆਮ ਘਰ ਦਾ ਇੱਕ ਆਮ ਬੱਚਾ ਬਸ ਸਿੱਧੀਆਂ ਗੱਲਾਂ ਕਰਨ ਨਾਲ ਸੀ ਬਸ ਉਹਨੂੰ ਵਾਇਰਲ ਕਰਤਾ ਉਹ ਲੋਕਾਂ ਨੂੰ ਚੰਗਾ ਲੱਗਣ ਲੱਗ ਗਿਆ ਉੱਥੋਂ ਗਾਂ ਵੱਡੇ ਪ੍ਰਮੋਟਰਾਂ ਨੇ ਇਹਨੂੰ ਅੱਗੇ ਪ੍ਰਮੋਟ ਕਰਤੀ ਕੇ ਚੱਕ ਲਿਆ ਤੇ ਵਰਤ ਕੇ ਉਸ ਤੋਂ ਬਾਅਦ ਇਹਨੂੰ ਛੱਡ ਦਿੱਤਾ ਉਸ ਤੋਂ ਬਾਅਦ ਪਿੰਡ ਦੇ ਵਿੱਚ ਆਏ ਲੋਕ ਮਜ਼ਾਕ ਕਰਨ ਲੱਗੇ ਬਣ ਗਿਆ ਮੁੱਖ ਮੰਤਰੀ ਹੋ ਗਿਆ ਆ ਇਹ ਉਹ ਐਸੇ ਐਸੇ ਲੱਭ ਜਿ ਐਸੀ ਐਸੀਆਂ ਗੱਲਾਂ ਤੇ ਉਹ ਇਹਨੂੰ ਹੋਰ ਜ਼ਿਆਦਾ ਤਕਲੀਫ ਦੇਣ ਲੱਗੇ ਖਿਜਣ ਲੱਗ ਗਿਆ ਨਾ ਤਾਂ ਪੇਜ ਬਣਾਉਣ ਦੀ ਸੋਝੀ ਸੀ ਨਾ ਪੇਜ ਚ ਲਾਉਣ ਦੀ ਸਮਝ ਸੀ ਨਾ ਪੜਿਆ ਲਿਖਿਆ ਇਸ ਤਰ੍ਹਾਂ ਆਪਦਾ ਸੀ ਵੀ ਉਹ ਸਾਰਾ ਕੁਝ ਕਰ ਸਕਦਾ ਵਿਚਾਰਾ ਤਾਂ ਫਿਰ ਅਫਸਰਟ ਹੀ ਹੋਣਾ ਸੀ ਗਰੀਬ ਦਾ ਪੁੱਤ ਜਿਹਨੂੰ ਚੱਕ ਕੇ ਏਸੀਆਂ ਚ ਗੱਡੀਆਂ ਚ ਭੱਡੀਆਂ-ਭੱਡੀਆਂ ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ ਚ ਕਮਾਤਾ ਵੱਡੇ-ਵੱਡੇ ਮਹਿਲਾਂ ਦੇ ਵਿੱਚ ਰੱਖ ਲਿਆ ਲਿਜਾ ਕੇ ਤੇ ਉਸ ਤੋਂ ਬਾਅਦ ਇੱਕਦਮ ਦੁਬਾਰਾ ਫੇਰ ਉਹ ਸੜਕ ਤੇ ਉਹਨਾਂ ਗਲੀਆਂ ਦੇ ਵਿੱਚ ਪਿੰਡ ਦੀਆਂ ਦੇ ਵਿੱਚ ਆ ਗਿਆ ਉਹੀ ਦਿਹਾੜੀ ਕਰਨ ਲੱਗ ਗਿਆ ਜਾ ਕੇ ਮਿਸਤਰੀ ਦੇ ਬਾਪ ਦੇ ਵਾਂਗ ਤਾਂ ਫੇਰ ਉਹ ਮੇਨੇ ਉਹ ਤਾਨੇ ਅਜਿਹਾ ਡਿਪਰੈਸ਼ਨ ਬਣ ਗਿਆ ਵੀ ਮਾਪਿਓ ਬੰਨ ਕੇ ਰੱਖਣ ਨੂੰ ਮਜਬੂਰ ਹੋ ਗਿਆ ਆਪਣੇ ਪੁੱਤ ਨੂੰ ਉਹ ਪੁੱਤ ਜਿਹੜਾ ਮਾਣ ਸੀ ਉਹਨਾਂ ਦਾ ਜਿਹਦੇ ਤੇ ਉਹ ਮਾਣ ਕਰਦੇ ਸੀ ਜਿਹਦੇ ਨਾਂ ਤੇ ਲੋਕ ਉਹਨੂੰ ਪੁੱਛਦੇ ਸੀ ਆ ਕੇ ਵੀ ਤੁਸੀਂ ਮੁੱਖ ਮੰਤਰੀ ਦੀ ਮਾਂ ਆ ਤੂੰ ਮੁੱਖ ਮੰਤਰੀ ਦਾ ਪਿਓ ਆ ਲੋਕ ਫੋਟੋਆਂ ਖਿਚਵਾਉਣ ਆਉਂਦੇ ਸੀ ਘਰੇ ਤੇ ਉਹੀ ਮਾਂ ਬਾਪ ਲਈ ਸ਼ਰਾਫ ਬਣ ਗਈ ਉਹ ਗੱਲ ਉਹੀ ਮੁੱਖ ਮੰਤਰੀ ਲੋਕ ਜਿਹਨੂੰ ਕਹਿੰਦੇ ਨੇ ਸੀ ਥੱਕਦੇ ਮਜ਼ਾਕ ਡਾਉਣ ਲੱਗੇ ਆ ਕੋਈ ਨਹੀਂ ਢਾਡਾ ਜਿਹੜਾ ਲੱਗ ਗਿਆ ਵੈਨਟ ਅਦਾਂਗੇ ਜਿਹੜਾ ਕਰੂਗਾ ਠੀਕ ਹੈ ਹਾਂਜੀ ਹਾਂਜੀ ਠੀਕ ਹੈ ਆਪਣਾ ਸੁਭਾ ਕਬਾ ਮਹਾਰਾਜ ਜਨੋਂ ਬਣਾਇਆ ਗਿਆ ਕੋਈ ਮਜ਼ਾਕ ਕਰੂਗਾ ਢਾਦਾਂਗੇ ਉਹਨੂੰ ਹਾਂਜੀ ਕੋਈ ਸ਼ੈਤਾਨੀ ਕਰੂਗਾ ਉਹਨੂੰ ਢਾਦਾਂਗੇ ਠੀਕ ਹੈ ਬਹੁਤ ਠੀਕ ਮਤੂੰ ਖੁਸ਼ ਰਹਿਣਾ ਖੰਡਾ ਰਹਿਣਾ ਤਕੜਾ ਰਹਿਣਾ ਹੁਣ ਤੈਨੂੰ ਜੌਬ ਦੀ ਲੋੜ ਆ ਮੈਂ ਅਸੀਂ ਗੱਲ ਕਰੀ ਸੀ ਇੱਥੇ ਸਾਡੇ ਕੋਲੇ ਇੱਥੇ ਇੱਕ ਸੇਵਾਦਾਰ ਦੀ ਲੋੜ ਆ ਅਸੀਂ 15000 ਰੁਪਏ ਮਹੀਨੇ ਦੀ ਤਨਖਾਹ ਦੇਵਾਂਗੇ ਤੈਨੂੰ ਹਾਂਜੀ ਕਰੇਂਗਾ ਕੰਮ ਨੇ ਨਹੀਂ ਮੈਂ ਘਰੇ ਘਰੋਂ ਹੋ ਕੇ ਆਉਣਾ ਆ ਘਰੋਂ ਤਾਂ ਜਾਇਆ ਹੀ ਘਰੇ ਥੋੜੀ ਜਾਣ ਰੋਕਣਾ ਤੈਨੂੰ ਘਰੇ ਤਾਂ ਚਾਹੇ ਤੂੰ ਮਹੀਨੇ ਚ 4-5 ਦਿਨ ਪਿੰਡ ਲਾਇਆ ਕਰੀ ਫਿਰ ਆ ਕੇ ਜੌਬ ਕਰ ਲਿਆ ਕਰੀ ਤੇ 15000 ਰੁਪਏ ਮਹੀਨੇ ਦੀ ਤਨਖਾਹ ਤੈਨੂੰ ਮਿਲ ਜਾ ਕਰੂਗੀ ਹਾਂਜੀ ਲੈਣੀ ਚਾਹਨਾ ਕੀ ਕੀ ਜੌਬ ਕਿਹੜੀ ਐ ਬਸ ਇੱਥੇ ਸੇਵਾ ਕਰਾਉਣੀ ਜਿਵੇਂ ਇੱਥੇ ਮੁੰਡੇ ਸੇਵਾ ਨਹੀਂ ਕਰਦੇ ਹਾਂਜੀ ਉਹ ਮੇ ਪਾਣੀ ਪਰਾਉਣਾ ਪ੍ਰਸ਼ਾਦਾ ਛਕਾਉਣਾ ਕੱਪੜੇ ਬਲਵਾ ਤੇ ਕਿਸੇ ਦੇ ਰੋਟੀ ਖਵਾਤੀ ਕਿਥੇ ਨੂੰ ਬਸ ਇਹ ਸੇਵਾ ਆ ਚਲੋ ਕਰ ਲਾਂਗੇ ਹਾਂ ਕੋਈ ਗੱਲ ਨਹੀਂ ਫਿਰ ਤੂੰ ਫਿਕਰ ਨੀ ਕਰਨਾ ਤੂੰ ਭਰਾ ਆ ਵਾ ਸਾਡਾ ਬਿਲਕੁਲ ਦੁਬਾਰਾ ਉੱਠ ਕੇ ਖੜਾ ਹੋ ਕੇ ਤਕੜਾ ਹੋ ਕੇ ਦੁਬਾਰਾ ਆਪਣੇ ਮਾਂ-ਬਾਪ ਦਾ ਜੀਵਨ ਸਵਾਰਨਾ ਤੂੰ ਵਿਆਹ ਕਰਾਉਣਾਗਾ ਉਹ ਘਰ ਬਸਾਉਣਾ ਉੱਥੇ ਘਰ ਦੀ ਖੁਸ਼ੀਆਂ ਆਉਣੀਆਂ ਚਾਹੀਦੀਆਂ ਉੱਥੇ ਪਾਣੀ ਵਾਰਨੇ ਕਰੂਗੀ ਤੇਰੀ ਮਾਂ ਹੈਂ ਤੇਰਾ ਵਿਆਹ ਹੋਊਗਾ ਬਰਾਤ ਲੈ ਕੇ ਜਾਏਗਾ ਤੂੰ ਫਿਰ ਸ਼ਾਮ ਨੂੰ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਨਾ ਅਸੀਂ ਵੀ ਤੇਰੇ ਨਾਲ ਖੜਾਂਗੇ ਭਰਾਵਾ ਵੰਗੂੰ ਤੇਰੇ ਨਾਲ ਵੱਡੇ ਭਰਾ ਬਣ ਕੇ ਤੇਰੇ ਨਾਲ ਖੜਾਂਗੇ ਠੀਕ ਆ ਜੇ ਲੋ ਪਰਚੀ ਕੱਟੋ ਫਿਰ ਚੱਲੀ ਗਿਆ ਨਾ ਅਜੇ ਨਹੀਂ ਜਾਣਾ ਯਾਰ ਮੁੱਖ ਮੰਤਰੀ ਰੋਕੇ ਭੇਜਾਂਗੇ ਉਹ ਮੈਂ ਤੇ ਬਾਬੇ ਰੋਂਡਿਆ ਬੜੇ ਦਿਨਾਂ ਦਾ ਉਹ ਪਰਚੀ ਕੱਟ ਦੋ ਤੁਸੀਂ ਪਾਠ ਕਰਕੇ ਸੁਣਾ ਚੱਲ ਪਹਿਲਾਂ ਸੁਣਾ ਪਾਠ ਪਾਠ ਤਾਂ ਹੀ ਤਾਂ ਮੈਂ ਚੋਗੜਾ ਮਾਰ ਲਾ ਹਰ ਕਾ ਨਾਮਰਦੈਨ ਤਤੇ ਹੈ ਹੱਬ ਜੋਲਾ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸਾંગ ਸਦਾ ਹੈ ਨਾ ਲੈ ਸਮਰ ਸਮਰਤਾ ਸਦਾ ਸਮਾਲੇ ਤੇਰਾ ਕੀ ਆ ਮੇ ਠਾ ਲਾ ਕੇ ਅਰ ਨਾਮ ਪਦਾਰਥ ਨਾਨਕ ਮਾਗੇ ਕੋਈ ਜਨ ਹਰ ਸੋ ਦੇਵ ਜੋ ਰਹਿ ਚਰਨ ਗਹਾ ਭਕ ਸਵਰਸਨ ਦੇ ਜਾ ਪ੍ਰਾਨ ਕੋ ਰਹਾ ਅਰ ਨਾਮ ਬੰਤਰ ਦੜਾ ਹੈ ਦਾ ਕਟ ਹਉ ਮਰੋਗਾ ਨਾਨਕ ਸਤਿਗੁਰ ਤਨਾਮੇ ਲਾਇਆ ਜਨਾ ਤਰੇ ਪਾਇਆ ਸੰਯੋਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਹੁਤ ਸੋਹਣਾ ਤੇਰੀ ਆਵਾਜ਼ ਬਹੁਤ ਸੁਣੀ ਹੈ ਗੁਰੂ ਦੀ ਗੁਰੂ ਦੀ ਬਾਣੀ ਤੈਨੂੰ ਇੰਨੀ ਵਧੀਆ ਤਰੀਕੇ ਨਾਲ ਕੰਠਾ ਕਿੰਨੇ ਸੋਹਣੇ ਰਾਗ ਲਾਉਣਾ ਤੂੰ ਆਦੇ 40 ਮੁਕਤਾਂ ਦੇ ਨਾਮ ਸੁਣਾਉਣੇ ਜੜੀਂ ਦੇ ਸੁਣਾ ਦੇ ਫਿਰ 40 ਮੁਗਤੇ ਆਪਣਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਨੰਦਪੁਰ ਸਾਹਿਬ ਨੂੰ ਜਾਂਦਿਆ ਰਾਵਾਂ ਦੇ ਵਿੱਚ ਆਉਂਦਾ ਮੁਕਤਸਰ ਸਾਹਿਬ ਛੋਟੀ ਗੰਢੀ ਦਰਬਾਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ 40 ਮੁਗਤੇ ਸ਼ਹੀਦ ਹੋਏ ਜਿੱਥੇ ਉਹਨਾਂ ਦੇ ਨਾਮ ਇਦਾਵਾ ਪਈ ਮਾ ਸਿੰਘ ਅਸ਼ਮੀਰ ਸਿੰਘ ਸਾਧੂ ਸਿੰਘ ਸਰਜਾ ਸਿੰਘ ਸੁਹੈਲ ਸਿੰਘ ਸੁਲਤਾਨ ਸਿੰਘ ਸੰਤ ਸਿੰਘ ਸੋਭਾ ਸਿੰਘ ਹਰਸਾ ਸਿੰਘ ਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖਿਆਲ ਸਿੰਘ ਗਲਾਬ ਸਿੰਘ ਗੰਗਾ ਸਿੰਘ ਗੱਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੋ ਸਿੰਘ ਜੰਗ ਸਿੰਘ ਦਰਬਾਰਾ ਸਿੰਘ ਦਰਬਾਰਾ ਸਿੰਘ ਦੇਹਾਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨਿਹਾਨ ਸਿੰਘ ਭਾਗ ਸਿੰਘ ਬੋਰਡ ਸਿੰਘ ਪੋਲਾ ਸਿੰਘ ਭੰਗਾ ਸਿੰਘ ਮਾਨ ਸਿੰਘ ਮੱਜਾ ਸਿੰਘ ਮਯਾ ਸਿੰਘ ਰਾਏ ਸਿੰਘ ਲక్ష్మణ ਸਿੰਘ ਅਜੇ 40 ਮੁਗਤਿਆਂ ਦੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਤੇ ਐਸੀਆਂ ਸੱਚੀਆਂ ਸੁੱਚੀਆਂ ਰੂਹਾਂ ਸਚੇਪਾਸ਼ਾ ਨੇ ਸਾਡੇ ਨਾਲ ਜੋੜੀਆਂ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਵੀਰ ਨੂੰ ਮਹਾਰਾਜ ਸਚੇਪਾਸ਼ਾ ਨੇ ਭੇਜਿਆ ਬਸ ਅਰਦਾਸ ਕਰਿਓ ਇਥੋਂ ਤੰਦਰੁਸਤ ਹੋ ਕੇ ਆਪਣੇ ਪੈਰਾਂ ਸਰ